ਮਾੜੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ ਜੋ ਕਿ ਇਸ ਇਲਾਕੇ ਦੇ ਯੋਧੇ ਸੀ ਲੋਕਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ ਹਮੇਸ਼ਾ ਆਪਣੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ ਸਰਪੰਚੀ ਵੱਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਵੀੜਾ ਬੰਨਿਆ ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ ਨਿੱਤਾ ਐਸੇ ਅਨਸਰ ਜਿਹੜੇ ਅਜੇ ਕੰਮ ਕਰਦੇ ਆ ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਆਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਆਂ ਸਰ ਜਿਵੇਂ ਤੁਹਾਡੀ ਆਸ਼ਾਨ ਪ੍ਰਸ਼ਾਸਨ ਨਾਲ ਗੱਲ ਹੋਈ ਹੋਣੀ ਹੈ ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ ਕਿ ਪੁਲਿਸ ਵੱਲੋਂ ਕਿਸੇ ਦੀ ਕੋਈ ਰੈਸਟਰੀ ਦੀ ਗੱਲ ਆ ਰਹੀ ਹੈ ਸਾਹਮਣੇ ਜੀ ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਇਹ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਤੇ ਦੋ ਆਨਪਛਤਿਆਂ ਦੇ ਨਾਮ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ ਐਸਐਸਪੀ ਸਾਹਿਬ ਨੇ ਵਾਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਂਦਾ ਉਹਨਾਂ ਨੂੰ ਨਾਮਜਬਤ ਕੀਤਾ ਜਾਵੇ ਪਰਚੇ ਦੇ ਵਿੱਚ ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ ਜਿਸ ਗੱਲ ਕਰਕੇ ਕੰਮ ਹੋਇਆ ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਢੋੜੀਏ ਔਰ ਐਸਾ ਪੰਜਾਬ ਦੇਖੂਗੇ ਪੰਜਾਬ ਦੁਬਾਰਾ ਕਾਲੇ ਜਿੰਨੇ ਦੇਖ ਸਕਦਾ ਕਿਉਂਕਿ ਤਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ ਸਾਡੇ ਸਾਰੇ ਇਸ ਇਲਾਕੇ ਦੀਆਂ ਮੁੰਡੀਆਂ ਦੇ ਵਿੱਚ ਸ਼ਹਿਰ ਦੇ ਵਿੱਚ ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਲੋਕ ਸਹਮੇ ਪਏ ਆ ਲੋਕ ਡਰੇ ਪਏ ਆ ਲੋਕਾਂ ਦੇ ਮਨ ਚ ਕਿ ਡਰ ਤੇ ਭੈ ਹੈ ਦੀ ਭਾਵਨਾ ਪੈਦਾ ਹੋਈ ਹੈ ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ ਬਿਨਾਂ ਕਿਸੇ ਦਬਾਤ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਦਾ। ਜੇ ਮੈਂ ਪੰਜਾਬ ਦਾ ਕਾਰਗਰ ਕੰਮ ਕਰਦਾ ਆਇਆ। ਅਗਲੀ ਰਣਨੀਤੀ ਕੀ ਹੋਗੀ ਜੀ ਆਪਣਾ ਜੇ ਮੈਂ ਤੁਹਾਡਾ ਚੱਕ ਰਿਹਾ ਪਰਿਵਾਰ ਨਹੀਂ ਨਹੀਂ ਬਹੁਤ ਜ਼ਿਆਦਾ ਦੱਸਿਆ ਕਿ ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਆ ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ। ਕੋ ਮੈਂ ਕਹਿਣ ਦਾ ਮਕਸਦ ਇਹ ਹੈ ਕਿ ਰਣਨੀਤੀ ਤਾਂ ਇਹ ਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਫਲਾ ਦੇ ਉੱਪਰ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੈ ਤੇ ਜੇ ਉਹਨਾਂ ਦੇ ਕਾਫਲਾ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ ਐਫਆਈਓ ਵਿੱਚ ਨਾਮ ਜਦ ਹੋਣੇ ਚਾਹੀਦੇ ਸਿੰਗਲ ਸਰਾਂਾ ਜ਼ਿਲ੍ਹੇ ਬਰਨਾਲਾ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਕਿਰਚਾ ਨਾਲ ਕਤਲ ਕਰ ਦਿੱਤਾ ਜਾਂਦਾ ਲੁਧਿਆਣਾ ਵੀ ਕਿ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਜਾਂਦਾ ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ ਇਹਦੇ ਬਾਰੇ ਕੀ ਕਹੋਗੇ ਦੇਖੋ ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ ਨਸ਼ੇ ਦੇ ਮੁੱਦੇ ਨੂੰ ਲੈ ਲਓ ਅੱਜ ਸਾਡਾ ਨੌਜਵਾਨ ਵਰਗ ਦਾ ਹੌਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਬਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਪੈ ਜਾਂਦਾ ਹੈ। ਔਰ ਜੇ ਕੋਈ ਚੋਰੀਆਂ ਦੀ ਗੱਲ ਕਰੂਗਾ ਚੋਰੀਆਂ ਦੇ ਕਿਸੇ ਵਧੇ ਜਾ ਰਹੇ ਔਰ ਕਿਉਂ ਵਧ ਰਹੇ ਹਨ ਕਿਉਂਕਿ ਜਦੋਂ ਕੋਈ ਨਸ਼ੇ ਦੇ ਪੈ ਜਾਂਦਾ ਹੈ ਤੇ ਉਹਨੂੰ ਪੈਸਾ ਨਹੀਂ ਮਿਲਦਾ ਫਿਰ ਉਹ ਚੋਰੀ ਕਰਦਾ ਹੈ ਤੇ ਪੈਸੇ ਮਿਲ ਜਾਂਦੇ ਫਿਰ ਉਹ ਨਸ਼ਾ ਲੈ ਲੈਂਦਾ। ਤੇ ਇਸ ਕਰਕੇ ਸਾਡਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਅਨ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ। ਤੇ ਤੁਸੀਂ ਆਪਣੇ ਵੀ ਕਿਹਾ ਹੈ ਕੀ ਕਿੰਨੇ ਜਗ੍ਹਾ ਦੇ ਉੱਪਰ ਦਿਨ ਦਿਹਾੜੇ ਕਤਲ ਹੋ ਗਿਆ ਕੱਲ ਸੈਨੇਚ ਹੋ ਗਿਆ ਪਰਸੋ ਲੁਧਿਆਣੇ ਹੋਇਆ ਬਰਨਾਲੇ ਹੋਇਆ ਦਸ਼ਹਿਰੇ ਵਾਲੇ ਦਿਨ ਤੇ ਇਸ ਤੋਂ ਕੀ ਪਤਾ ਲੱਗਦਾ ਹੈ ਕਿਸ ਤਾ ਇਹਦਾ ਲਾਅਲੈਸਨੈਸ ਹੈ ਕੋਈ ਕੋਈ ਬੰਦਾ ਕੁਸ਼ਮਰਜ਼ੀ ਕਰੀ ਜਾਵੇ ਇਸੇ ਕਰਕੇ ਦਾ ਮੈਸੇਜ ਵੀ ਸਾਹਿਬ ਨੂੰ ਕਿਹਾ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹਨ ਉਹਨਾਂ ਦੀ ਜੇਕਰ ਤੁਸੀਂ ਪੇਰਵਾਹੀ ਕਰੋਗੇ ਤਾਂ ਉਹਨਾਂ ਚ ਜਿਹੜੇ ਸਹੀ ਅਸਲੀ ਲੋਕ ਹੈ ਜਿਹੜੇ ਇਸ ਕਤਲ ਦੇ ਪਿੱਛੇ ਹੈ ਉਹਨਾਂ ਦੀ ਪੇਰਵਾਹੀ ਤੋਂ ਬਾਅਦ ਉਹਨਾਂ ਦੇ ਨਾਮ ਨੂੰ ਨਾਮਾਂ ਨੂੰ ਨਾਮਜ਼ਦ ਕਰੋ ਐਫ ਆਈ ਆਰ ਦੇ ਵਿੱਚ ਬਾਕੀ ਡਾਕਟਰ ਜੀ ਲੋਕਾਂ ਦੇ ਹਸਪਤਾਲ ਤੋਂ ਲਾਈਨ ਆਵਰ ਇਹ ਲੋਕਾਂ ਦੇ ਵਿੱਚ ਨਾ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਉਹਨਾਂ ਦੇ ਹੱਥ ਸਰ ਮੈਂ ਤਾਂ ਕਿਹਾ ਦੇਖੋ ਗੱਲ ਐਸ ਤਾ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਵਾਰ ਨੇ ਨਾਮਜਦ ਕਰਵਾਏ ਐਫਆਈਆਰ ਹੋਈ ਉਹਨਾਂ ਦੀ ਤਹਿਕੀਕਾ ਚ ਜਿਨ੍ਹਾਂ ਦਾ ਨਾਮ ਆਉਂਦਾ ਉਹਨਾਂ ਦੇ ਨਾਮ ਨੂੰ ਨਾਮਜਦ ਕਰਨਾ ਚਾਹੀਦਾ ਐਫਆਈਆਰ ਸਾਡੇ ਕਨਰਨ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਨਲ ਸਮਝ ਤੁਹਾਡਾ ਜੋ ਵੀ ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਬੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ ਐਮਐਲਏ ਕਾਲਾ ਢਿਲੋ ਜੀ ਦੇ ਨਾਲ ਸੰਪਰਕ ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਾ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਹੁਣ ਜਿਹੜਾ ਟ੍ਰੈਵਰ ਹੁਣ ਮੀਟਿੰਗ ਹੋਈ ਆ ਕਮਿਟੀ ਬਣੀ ਉਹਦੇ ਇੱਕ ਫੈਸਲਾ ਆ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ ਉਹਦਾ ਅਸੀਂ ਆਪਸ ਵਿੱਚ ਗੱਲ ਕਰਦੇ ਆ ਜੀ ਕਿ ਲੱਗਦਾ ਕਿ ਪੁਲਿਸ ਹਾਈ ਤੱਕ ਹੋਣਾ ਚਾਹੀਦਾ ਬੋਧੂਕੀ ਆਮ ਅਪਰਾਧੀ ਨੂੰ ਫੜਨ ਦੀ ਇੰਨਾ ਜ਼ਿਆਦਾ ਸਮਾਂ ਨਹੀਂ ਨਹੀਂ ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰ ਲਿਆ ਹੈ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ ਉਹਨੇ ਆਪਣਾ ਪਹਿਲਾ ਅਗੇ ਰਾਹ ਬਣਾਇਆ ਹੁੰਦਾ ਹੈ ਔਰ ਜੇ ਕੱਲ ਰਾਤ ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਿਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਹੀ ਕਰਾਂਗੇ ਤਾਂ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਆ ਕਿ ਕੀ ਕੱਲ ਚੱਲਦੀ ਹੈ ਸਰ ਜਿਵੇਂ ਉਹ ਇੱਕ ਨਸ਼ੇੜੀ ਕਿਸੋਲਾ ਬੰਦਾ ਲੱਗਦਾ ਵੀ ਉਹਨੇ ਖੁਦ ਇਸ ਅਨਜਾਨ ਮੈਂ ਤਾਂ ਹੀ ਤਾਂ ਕਿਹਾ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇਣਗੇ ਉਹਨਾਂ ਨੂੰ ਐਫਆਈਆਰ ਚ ਸਰਕਾਰ ਦੇ ਪੁਲਿਸ ਨਾਮਜ਼ਦ ਕਰੇ ਤਾਂ ਕਿ ਐਸੇ ਲੋਕ ਹੋਰ ਵਾਰ ਦਾ ਤਾਣਾ ਕਰ ਸਕਣ ਲੋਕਾਂ ਦੇ ਹੌਸਲੇ ਟੁੱਟਣ ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ ਲੁਧਿਆਣੇ ਕਤਲ ਹੋ ਗਿਆ ਤੇ ਹਰ ਰੋਜ਼ ਕਿਤੋਂ ਕਿਤੇ ਖਬਰ ਆ ਜਾਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਅੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ ਪਰ ਪਹੁੰਚ ਕਦੋਂ ਤੇ ਨਾਮਜ਼ਦ ਹੋ ਗਏ ਜਿਹੜਾ ਹੁਣ ਸਰਕਾਰ ਆਹੋ ਕਿੰਨੇ ਟਾਈਮ ਤੱਕ ਨਹੀਂ ਨਹੀਂ ਮੈਨੂੰ ਨਹੀਂ ਪਤਾ ਵੇ ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ ਜੋ ਸਬਦੀ ਰਾਏ ਬਣੋਗੇ ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ ਪਰ ਕੁਝ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਗੋਲੀ ਮਾਰ ਕੇ ਚਲੇ ਜਾਂਦਾ ਕੀ ਹੋ ਗਿਆ ਕੁਝ ਕਦਮ ਤੇ ਪੁਲਿਸ ਰਿਪੋਰਟ ਯਾਰ ਗਲਤ ਤਾਂ ਫੇਲਰ ਆਫ ਗਵਰਨਮੈਂਟ ਹੈ ਨਾ ਜੀ ਜੀ ਅਲਟੀਮੇਟਲੀ ਇਹ ਸਿਕਲਾਂ ਕਿਉਂ ਹੁੰਦੀਆਂ ਆਉਂਦੀਆਂ ਜਦੋਂ ਲਾਅਲੈਸਨੈਸ ਹੋ ਜੇ ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨਾ ਤਾਂ ਹੀ ਤਾਂ ਕਹਿੰਦੇ ਆ ਵੀ ਇੱਕ ਭਰਾ ਦਾ ਚਲੇ ਗਿਆ ਘਟਟ ਘਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਿਰਿਆ ਆ ਜਾਂ ਕਰਾਇਆ ਉਹ ਸਾਰੇ ਨੂੰ ਨਾਮਜ਼ਦ ਕਰਕੇ ਉਹਨਾਂ ਦਾ ਕੋਰ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ ਜਿਵੇਂ ਕਾਤਲ ਕਾਤਲ ਨੂੰ ਦਾ ਨਾਮਦਾਨ ਕੀਤਾ ਗਿਆ ਸਰ ਕਾਂਗਰਸ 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 ਪਾਰਟੀ ਪ੍ਰੋਸੀਜ ਚਾਂਸ ਦੇ ਭਰੋਸਾ ਸੰਤੁਸ਼ਟੀ ਆਦੀ ਕਾਂਗਰਸ ਅਸੀਂ ਤਾਂ ਹਲੇ ਪਾਈ ਕਰ ਰਹੇ ਮੈਂ ਤੇ ਪਹਿਲੀ ਗੱਲ ਹੈ ਭਵੀ ਜੋ ਭਰੋਸੇ ਦੀ ਕਿਹਾ ਜਾਂ ਸੰਤੁਸ਼ਟੀ ਗੱਲ ਕੀ ਹੈ ਜਦੋਂ ਉਹ ਤੈਕੀਕਰਤ ਕਰਕੇ ਲੋਕਾਂ ਨੂੰ ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ ਉਦੋਂ ਵਾਰੀ ਤਸੱਲੀ ਹੋਊਗੀ ਸਭ ਨੂੰ ਸਰ ਰੂਲਿੰਗ ਪਾਰਟੀ ਵਾਲਾ ਹਾਈ ਤੱਕ ਕੋਈ ਆਪਣੇ ਨੁਮਾਇੰਦਾ ਨਹੀਂ ਬੋਲੇ ਕਿਹਨੇ ਤੋਂ ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਹੈ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਕਾਂ ਦੀ ਆਵਾਜ਼ ਰੱਖਦੇ ਆ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣ ਤਾਂ ਇਹੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ ਦਵਾਵਾਂਗੇ ਹਾਂਜੀ ਭਾਈ ਜੀ ਕਾਲਾ ਜੀ ਦਾ